ਹੋਰ ਮੈਂ ਕੋਈ ਗੱਲ ਨਹੀਂ ਕਰੀ ਹੈਗੀ। ਮੈਂ ਕੋਈ ਇਹਨੂੰ ਟੀਫਨ ਨੂੰ ਨਹੀਂ ਕਿਹਾ ਵੀ ਚੱਕ ਲੋ ਜਾਂ ਕੋਈ, ਇਹ ਸਾਰੀਆਂ ਗੱਲਾਂ ਬਣਾਉਂਦੀ ਹੈ, ਸਾਰੀਆਂ ਗੱਲਾਂ ਬਣਾਉਂਦੀ ਹੈ ਇਹ।
ਕਿਹਾ ਕਿਉਂ ਨਹੀਂ ਕਿਹਾ ਤਾਂ ਹੈਗੇ ਕੋਈ ਬੁਲਾਈ ਨਹੀਂ ਜੀ ਮੈਂ ਆਪਾਂ ਤਾਂ
ਉਹ ਜੇ ਸਾਡੇ ਘਰੇ ਕੋਈ ਮਜਬੀ ਸਿੱਖ ਜੱਟ ਕੋਈ ਰਮਦਾਸੀਆ ਆ ਜੇ, ਉਹ ਮੰਜੇ ਧੋਂਦੀ ਹੈ, ਪੀੜੀਆਂ ਧੋਂਦੀ ਹੈ, ਸਾਰਾ ਕੁਝ ਧੋਂਦੀ ਹੈ।
ਮੈਂ ਕੋਈ ਧੋਂਦਾ ਨਹੀਂ ਜਿਹੜਾ ਸਾਰਾ ਦਿਨ ਬਸ ਝੂਠ ਤੂਫਾਨ ਵੱਢੀ ਜਾਂਦੇ ਨੇ।
ਕਹਿੰਦੀ ਤੁਹਾਡੇ ਤੇ ਚੂੜੇ ਜਮਾਰ ਆਉਂਦੇ ਨੇ। ਸੱਚੀ ਗੱਲ ਜਿੱਥੋਂ ਮੈਂ ਕਹਾਂ ਵੀ ਚੂੜੇ ਜਮਾਰ ਆਉਂਦੇ ਨੇ ਤੁਹਾਡੇ, ਬਈ ਸਾਡੇ ਤਾਂ ਆਉਣਗੇ, ਸਾਡੇ ਤਾਂ ਸਭ ਕੁਝ ਹੀ ਆਊਗਾ, ਉਹਨਾਂ ਚ ਜਾਨ ਨਹੀਂ।
ਮੈਂ ਦਿੰਦੀ ਹੈਗੀ, ਮੈਂ ਤਾਂ ਆਪਦੇ ਦੋਤੇ ਦੋਤੀਆਂ ਨੂੰ ਦੇਵਾਂਗੀ।
ਦੋਤੇ ਦੋਤੀਆਂ ਬਾਰੇ ਦੋ।
ਹਾਂਜੀ, ਬਰਫ ਦੁੱਧ ਖਰਾਬ ਹੋ ਜਾਂਦਾ ਜੀ ਜਦ ਮੇਰੇ ਕੋਲ ਫਰਿੱਜ ਨਹੀਂ ਹੈਗਾ। ਉਹਨੂੰ ਕਹਿੰਦੀ ਕਹਿੰਦੀ ਮੈਂ ਮੈਂ ਕਿਹਾ ਮੈਂ ਆਪ ਲਿਆਉਂਗੀ, ਕਹਿੰਦੀ ਇਹਦੇ ਮੁੰਡੇ ਤੇ ਜਾ ਕੇ ਬਹਿ ਜਾ।
ਅੱਛਾ, ਸੱਸ ਕਹਿੰਦੀ।
ਹਾਂ, ਇਹਨਾਂ ਨੇ ਇਹ ਗੱਲ ਬੋਲੇ, ਬੁਲਾ ਲਓ ਆਂਟੀ ਨੂੰ ਨਾਲ।
ਆ ਬੈਠਾ, ਆ ਬੈਠਾ ਆ, ਮੈਨੂੰ ਮਾਰ ਦਿੰਦਾ ਉਹਦੇ ਜੇ ਨਾ ਉਹ ਕਰਦੇ ਸੀ।
ਮੇਰੀ ਗੱਲ ਮੇਰੀ ਗੱਲ ਸੁਣੋ ਜੀ।
ਕੋਈ ਨਾ ਗੱਲ ਹੁੰਦੀ ਉਹ।
ਮੈਂ
ਹਾਂ,
ਆਪਾਂ ਉਹਦਾ ਪੱਖ ਲੈਣੇ ਇੱਕ ਮਿੰਟ, ਤੁਹਾਡਾ ਵੀ ਲੈਣੇ ਇੱਕ ਮਿੰਟ, ਆਉਣੇ ਬਾਈ, ਇੱਕ ਮਿੰਟ ਆਉਣੇ ਤੁਹਾਡੇ।
ਨਾ ਉਹਨੂੰ ਕੀ ਲੋੜ ਸੀ ਮੇਰੇ ਮਾਰਨ ਦੀ? ਕੰਧਾਂ ਕੋਠੇ ਟੱਪ ਕੇ ਆਉਣ ਦੀ ਕੀ ਲੋੜ ਸੀ ਬਈ ਸਾਡੇ? ਜੇ ਮੈਨੂੰ ਮਾਰ ਦਿੰਦੇ ਮੇਰਾ ਕੀ ਬਣਦਾ? ਮੈਂ ਮੁੰਡੇ ਨੂੰ ਕਦੇ ਨਹੀਂ, ਮੈਂ ਮੁੰਡੇ ਨੂੰ ਨਸ਼ੇ ਪਿੱਛੇ ਲੜਦੀ ਸੀ।
ਕੁੜੀ ਹੈਗੀ ਆ ਗੱਲ ਇਹ?
ਜੀ ਇਹ ਕੋਈ ਗੱਲ ਨਹੀਂ ਹੈਗੀ।
ਮੰਜੇ ਧੋਣੇ, ਮੰਜੇ ਧੋਂਦੇ ਨੇ, ਜਿਹੜੀਆਂ ਗੱਲਾਂ ਨੇ ਉਹ ਗੱਲਾਂ।
ਇੱਕ ਦਿਨ ਜ਼ਰੂਰ ਜੀ ਜਦੋਂ ਸਾਡਾ ਵਿਆਹ ਹੋਇਆਗਾ ਉਹ।